ਸ੍ਰੀ ਕਾਲ ਜੀ ਮੈਂ ਅਦਕਰਨ ਸਿੰਘ ਸੰਧਵਾ ਤੁਸੀਂ ਦੇਖ ਰਹੇ ਹੋ ਐਕਸਪਰਸ ਸੱਜਣ ਵਾਹੀਕੁਰ ਜੀ ਦਾ ਖਾਲਸਾ ਵਾਹੀਕੁਰ ਜੀ ਦੀ ਫਤਿਹ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਆ ਕਿ ਭਾਈ ਸਾਡੇ ਤੇ ਨਜਾਇਜ਼ ਪਰਚਾ ਪੈ ਗਿਆ ਸੀ ਔਰ ਜਿਵੇਂ ਪੰਜਾਬ ਦੇ ਲੋਕਾਂ ਨੂੰ ਪਤਾ ਲੱਗਿਆ ਤੁਸੀਂ ਭਾਈ ਨੇਰਨਾ ਲਿਆ ਦਿੱਤੀਆਂ ਔਰ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਜਿੰਨੇ ਵੀ ਸੱਜਣ ਮੇਰੇ ਹੱਕ ਦੇ ਵਿੱਚ ਬੈਠੇ ਬੋਲੇ ਆ ਔਰ ਉਹਨਾਂ ਨੇ ਵਿਚਾਰਿਆਂ ਨੇ ਘਰੇ ਬੈਠਿਆਂ ਨੇ ਜਿਹੜਾ ਕਹੋ ਹਾਂ ਦਾ ਨਾਰਾ ਮਾਰਿਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਗਰਾਊਂਡ ਲੈਵਲ ਤੇ ਲੋਕਾਂ ਨੇ ਹਾਂ ਦਾ ਨਾਰਾ ਮਾਰਿਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਇਸ ਘਰੇ ਆ ਕੇ ਮੈਂ ਨਹੀਂ ਕਹਿੰਦਾ ਵੀ ਮੇਰਾ ਘਰ ਕਿਉਂਕਿ ਇਹ ਪ੍ਰਮਾਤਮਾ ਨੇ ਮੈਨੂੰ ਵਸਣ ਵਾਸਤੇ ਦਿੱਤਾ ਹੋਇਆ ਉਹਦਾ ਸਭ ਕੁਝ ਆ ਤੇ ਮੈਂ ਜਿਹੜਾ ਕਹੋ ਜਿਹੜੇ ਇਸ ਘਰੇ ਆ ਕੇ ਜਿਹੜੇ ਸਾਰੇ ਜਿਹੜਾ ਕਹਿੰਦਾ ਮੇਰੇ ਮਾਪੇ ਨੂੰ ਭਾਈ ਹੌਸਲਾ ਦੇ ਕੇ ਗਏ ਔਰ ਉਹਨਾਂ ਨੇ ਕਹਾ ਕਿ ਅਸੀਂ ਧਰ ਨਾਲ ਆਵਾਂਗੇ ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿਸਾਨ ਜੱਥੇਬੰਦੀਆਂ ਦਾ ਮਜ਼ਦੂਰ ਜੱਥੇਬੰਦੀਆਂ ਦਾ ਔਰ ਨਾਲ ਹੀ ਨਿੰਗ ਜੱਥੇਬੰਦੀਆਂ ਦਾ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਭਾਈ ਬਲਵਿੰਦਰ ਸਿੰਘ ਬਰਵੀਰ ਸਿੰਘ ਚੀਮਾ ਜੀ ਦਾ ਭਾਈ ਦਵਿੰਦਰ ਸਿੰਘ ਰੰਗਰੇ ਦਵਿੰਦਰ ਸਿੰਘ ਰੰਗਰੇ ਤਾਜੀ ਦਾ ਦਵਿੰਦਰ ਸਿੰਘ ਰੰਗਰੇ ਤਾਜੀ ਖਾਲਸਾ ਜੀ ਆਪਣੇ ਉਹਨਾਂ ਦਾ ਬੜਾ ਧੰਨਵਾਦ ਕਰਦਾ ਹੋਰ ਸਾਡੇ ਜਿਹੜੇ ਭਾਈ ਇੱਥੇ ਸਮਾਰਤ ਵਰਤਰਾ ਜੀ ਉਹਨਾਂ ਦਾ ਬੜਾ ਧੰਨਵਾਦ ਕਰਦਾ ਅਮਰਜੀਤ ਸਿੰਘ ਉੱਟੋ ਵਾਲੀ ਉੱਟੋ ਵਾਲ ਉਹਨਾਂ ਦਾ ਵੀ ਬੜਾ ਮੈਂ ਧੰਨਵਾਦ ਕਰਦਾ ਕਿ ਭਾਈ ਤੁਸੀਂ ਸਾਰਿਆਂ ਨੇ ਸਾਥ ਨਿਭਾਇਆ ਔਰ ਮੈਂ ਧੰਨਵਾਦ ਇੱਥੇ ਜਿਹੜਾ ਪ੍ਰਸ਼ਾਸਨ ਨੇ ਝੂਠਾ ਪਰਚਾ ਪਾਇਆ ਸੀ ਹੁਣ ਪ੍ਰਸ਼ਾਸਨ ਚੰਗਾ ਵੀ ਹੁੰਦਾ ਇਹਦੇ ਵਿੱਚ ਕੁਝ ਮਾਰੇ ਨਹੀਂ ਹੋਣਗੇ ਆ ਬਾਰੇ ਬੰਗਿਆਂ ਨੇ ਪੱਤਝਾ ਪਾਤਾ ਲਿਖ ਦਿੱਤਾ ਔਰ ਚੰਗਾ ਪ੍ਰਸ਼ਾਸਨ ਨੇ ਸਾਡੀ ਸਚਾਈ ਵੇਖ ਕੇ ਉਹ ਪੱਤਝਾ ਜਿਹੜਾ ਸਾਨੂੰ ਖਾਲਜ ਕਰਕੇ ਉਹ ਸਾਡੇ ਹੱਥਾਂ ਦੇ ਵਿੱਚ ਉਹਨਾਂ ਨੇ ਇਹ ਕਹਿੰਦਾ ਭਾਈ ਵੀ ਪੱਤਝਾ ਖਾਰਜਾ ਤੇ ਕੱਲ ਜਿਹੜਾ ਕਹਿ ਲੋ ਜਿਹੜ ਮੰਗਲਵਾਰ ਸ਼ਾਮ ਨੂੰ ਤਕਰੀਬਨ 6:00 ਵਜੇ ਫਰੀਦਕੋਟ ਤੋਂ ਸਾਨੂੰ ਪਿੰਨੇ ਜਿੱਥੇ ਬੰਦੀਆਂ ਜਾ ਕੇ ਲੈ ਆਈਆਂ ਸੀ ਔਰ ਪਿੰਟ ਵਾਲਿਆਂ ਦਾ ਮੈਂ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਬੜਾ ਮੇਰਾ ਸਨਮਾਨ ਕੀਤਾ ਉਹਨਾਂ ਨੂੰ ਪਤਾ ਸੀ ਕਿ ਝੂਠਾ ਪੱਤਝਾ ਉਹਨਾਂ ਨੇ ਬੜਾ ਸਤਿਕਾਰ ਕੀਤਾ ਮੈਂ ਪਿੰਨ ਬਾਹੂਆਂ ਨੇ ਬਹੁਤ ਦਾ ਬੜਾ ਧੰਨਵਾਦ ਕਰਦਾ ਤੇ ਫਾਜ਼ਿਲਕਾ ਦੇ ਐਸਐਸਪੀ ਸਾਹਿਬ ਦਾ ਬੜਾ ਧੰਨਵਾਦ ਕਰਦਾ ਕਿ ਭਾਈ ਤੁਸੀਂ ਸਾਡੀ ਸਚਾਈ ਦੀ ਜਿਹੜੀ ਕਹਿ ਲੋ ਬਾਹ ਫੜੀਆ ਤੁਹਾਡਾ ਬਹੁਤ ਧੰਨਵਾਦ ਆ ਹੁਣ ਜਿਹੜੀ ਅਸਲ ਗੱਲ ਮੈਂ ਕਹਿਣੀ ਸੀ ਕਿ ਅੱਜ ਦਿਨ ਮੰਗਲ ਬੁੱਧਵਾਰ 19 ਜੂਨ 2024 ਨੂੰ ਧਰਨਾ ਲੱਗਣਾ ਸੀ ਉਹ ਧਰਨਾ ਭਾਈ ਸਾਹਿਬ ਜਦੋਂ ਪਰਚਾ ਉਹਨਾਂ ਨੇ ਕਿਹਾ ਵੀ ਸਾਨੂੰ ਵਿਸ਼ਵਾਸ ਤੋਂ ਆਇਆ ਕਿ ਪਰਚਾ ਕੈਂਸਲ ਹੋ ਚੁੱਕਿਆ ਤੇ ਇਸ ਕਰਕੇ ਭਾਈਓ ਫਿਰ ਧਰਨਾ ਵੀ ਕੈਨਸਲ ਹੋ ਚੁੱਕਿਆ। ਔਰ ਜਿਹੜਾ ਧਰਨਾ ਪਹਿਲੇ ਕਹਿੰਦੇ ਵੀ ਕੈਨਸਲ ਹੋ ਸਕਦਾ ਪਰਮਾਤਮਾ ਨੇ ਚਾਇਆ ਤੁਹਾਡੀ ਬਦੌਲਤ ਚਾਇਆ ਤੇ ਜਿਹੜਾ ਕਹਿ ਲੋ ਕਿ ਉਹ ਜਿਹੜਾ ਧਰਨਾ ਹੋ ਸਕਦਾ ਪਰੇਲੀ ਦੇ ਵਿੱਚ ਬਦਲਦੀ ਏ ਵਿਖਾ ਦੀਏ ਕਿ ਭਾਈ ਸੱਚੇ ਲੋਕ ਬੈਠੇ ਆ ਸੱਚ ਦੇ ਮਗਰ ਚੱਲਣ ਵਾਲੇ ਬੈਠੇ ਆ। ਨਾ ਮੈਂ ਇਹ ਵੀ ਦੱਸ ਦੇਣਾ ਕਿ ਜਿਹੜੇ ਸੱਜਣਾਂ ਸਾਡੇ ਘਰੇ ਮਿਲਨ ਆ ਰਹੇ ਆ ਘਰੇ ਮਿਲਨ ਆ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਜੀ ਆਇਆਂ ਨੂੰ ਆ। ਪਰ ਭਾਈ ਸਾਹਿਬ ਧਰਨਾ ਜਿਹੜਾ ਇੱਕ ਵਾਰ ਉਹ ਕੈਨਸਲ ਆ ਕਿਉਂ ਜਿਹੜੇ ਸੱਜਣ ਘਰੇ ਆ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੇਕਰ ਕੁਝ ਮੈਂ ਗੱਲ ਗਲਤ ਕਹੀ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਦਾ ਜੀ ਤੁਸੀਂ ਸਾਧ ਸੰਗ ਬੈਠੇ ਆ ਤੁਸੀਂ ਦੱਸ ਦੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਬਸਕ੍ਰਾਈਬ ਕਰੋ